ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਅੱਠ ਵਿਖੇ ਇੱਕ ਕੋਠੀ ਵਿੱਚੋਂ ਚੋਰਾਂ ਦੇ ਵੱਲੋਂ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਮੁਤਾਬਕ ਜਾਣਕਾਰੀ ਅਨੁਸਾਰ ਘਰ ਦੇ ਮੈਂਬਰ ਦੁਪਹਿਰ ਕਿਸੇ ਕੰਮ ਦੇ ਲਈ ਅੰਮ੍ਰਿਤਸਰ ਗਏ ਹੋਏ ਸਨ, ਜਿਸ ਦੇ ਮਗਰੋਂ ਕੁਝ ਚੋਰਾਂ ਦੇ ਵੱਲੋਂ ਪੌਣੇ ਇੱਕ ਵਜੇ ਦੇ ਕਰੀਬ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲਗਭਗ ਤੀਹ ਮਿੰਟ ਚੋਰਾਂ ਦੇ ਵੱਲੋਂ ਅੰਦਰ ਇਸ ਚੋਰੀ ਨੂੰ ਅੰਜਾਮ ਦਿੰਦਿਆਂ ਕਈ ਤੋਲੇ ਗਹਿਣੇ ਅਤੇ ਨਗਦੀ ਜਿਹੜੀ ਉਹ ਲੈ ਕੇ ਜਾਣ ਵਿੱਚ ਸਫਲ ਰਹੇ। ਪਰਿਵਾਰਕ ਮੈਂਬਰ ਸੁਰਿੰਦਰ ਪਾਂਧੀ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਬਾਹਰ ਗਏ ਹੋਏ ਸਨ। ਜਦੋਂ ਉਹ ਸ਼ਾਮ ਨੂੰ ਸਵਾ ਕੁ ਸੱਤ ਵਜੇ ਦੇ ਕਰੀਬ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੀ ਅਲਮਾਰੀ ਦੇ ਲੋਕ ਖੁੱਲ੍ਹੇ ਹੋਏ ਸਨ ਅਤੇ ਸਮਾਨ ਸਾਰਾ ਖਿਲਰਿਆ ਪਿਆ ਸੀ, ਜਿਸ ਤੋਂ ਦੇਖਿਆ ਕਿ ਗਹਿਣੇ ਅਤੇ ਨਗਦੀ ਅਲਮਾਰੀ ਵਿੱਚੋਂ ਗਾਇਬ ਸਨ। ਤੇ ਸੁਰਿੰਦਰ ਪਾਂਧੀ ਨੇ ਦੱਸਿਆ ਕਿ ਸੀਸੀਟੀਵੀ ਫੋਟੋ ਪੁਲਿਸ ਵੱਲੋਂ ਖੰਗਾਲੇ ਜਾ ਰਹੇ ਹਨ ਅਤੇ ਉਹਨਾਂ ਦੇ ਬਿਆਨ ਜਿਹੜੇ ਪੁਲਿਸ ਵੱਲੋਂ ਨੋਟ ਕਰ ਲਏ ਗਏ ਹਨ।
ਕੋਈ ਇੱਕ ਵੱਜ ਕੇ ਪੰਜ ਮਿੰਟ ਘੱਟ ਇੱਕ 'ਤੇ ਅਸੀਂ ਚੱਲੇ ਹਾਂ ਅਤੇ ਜਾਣ ਤੋਂ ਬਾਅਦ ਵੀ ਮਤਲਬ ਇਹ ਇੱਕ ਵੱਜ ਕੇ ਅਤੇ ਤਿੰਨ ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ।
ਫਰੰਟ ਤੇ ਆ।
ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ, ਫਿਰ ਉਸ ਤੋਂ ਬਾਅਦ ਕਮਰਾ ਤੋਂ ਕਮਰਾ ਤੋੜਿਆ। ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ, ਜੋ ਪ- ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ, ਲੈ ਗਏ ਨੇ।
ਕਿੰਨ- ਕਿੰਨਾ ਕਿੰਨਾ ਕੁ ਨੁਕਸਾਨ?
ਨੁਕਸਾਨ ਜਿਹੜਾ ਕਾਫੀ ਹੋਇਆ, ਹਾਲੇ ਅਸੀਂ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕੇ ਕਿ ਕੋਈ ਮਤਲਬ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ। ਜਿਹੜਾ ਜਿੰਨਾ ਵੀ ਗਹਿਣਾ ਹੈਗਾ ਸੀ ਉਹ ਸਾਰਾ ਲੈ ਗਏ ਨੇ।
ਕੈਸ਼ ਵੀ ਹੈ?
ਕੈਸ਼ ਵੀ ਖੜਿਆ।
ਹੋਰ ਵੀ ਕੀਮਤੀ ਸਮਾਨ ਹੈ?
ਬਸ ਗਹਿਣਾ ਅਤੇ ਆਪਣਾ ਪੈਸੇ ਨਗਦ ਖੜ੍ਹੇ ਆ, ਕੀਮਤੀ ਸਮਾਨ ਉਹ ਕੀਮਤੀ ਸਮਾਨ ਹੀ ਹੋ ਗਿਆ।
ਹੂੰ ਇਹ ਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋ ਗਈ?
ਅਸੀਂ ਰਾਤੀ ਸੱਤ ਵਜੇ ਬੱਚੇ ਆਏ ਨੇ ਘਰ, ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ ਪੰਜ ਘੰਟੇ ਟ੍ਰੇਨ ਲੇਟ ਸੀ ਅਤੇ ਮੈਂ ਸਟੇਸ਼ਨ 'ਤੇ ਬੈਠਾ ਹੋਇਆ ਸਾਂ। ਇਹ ਜਦੋਂ ਸੱਤ ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ। ਇਹਨਾਂ ਨੇ ਇਹਨਾਂ ਨੂੰ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਿਆ। ਆਣ ਕੇ ਦੇਖਿਆ ਵੀ ਜਿਹੜਾ ਪ੍ਰਦਰਸ਼ਨ ਆਪਣਾ ਪ੍ਰਸ਼ਾਸਨ ਸੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਹਾਲ ਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ, ਸਾਰੇ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਅਤੇ ਬਾਕੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਨੂੰ ਫੜ ਲਵਾਂਗੇ ਅਤੇ ਕੈਮਰਿਆਂ ਵਿੱਚ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਪਈਆਂ ਨੇ ਦੋ, ਜਿਸ ਵਿੱਚ ਦੋ ਦੋ ਜੈਂਟਸ ਨੇ, ਇੱਕ ਲੇਡੀਜ਼ ਹੈ ਵੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਆ।
ਅੱਛਾ, ਘਰ ਦੇ ਅੰਦਰ ਪਹਿਲਾਂ ਬੀੜੀ?
ਨਹੀਂ, ਬਾਹਰ ਬਾਹਰ ਕੈਮਰੇ 'ਚ ਨਜ਼ਰ ਆਈ ਹੈ ਵੀ ਉਹ ਬੀੜੀਆਂ ਪੀ ਰਹੀ ਹੈ।
ਅੱਛਾ, ਕੈਮਰੇ 'ਚ। ਹਾਂ।
ਅਤੇ ਉਹ ਰਲ ਕੇ ਉਹਨਾਂ ਨੇ ਮਤਲਬ ਕਿ ਅੰਦਰ ਆਣ ਕੇ ਚੋਰੀ ਕਰ ਲਿਆ, ਕੰਧ ਟੱਪ ਕੇ ਚੋਰੀ ਕੀਤੀ।
ਸ਼ੱਕ ਹੈਗਾ ਕਿ?
ਸ਼ੱਕ ਜਿਹੜਾ ਇਹ ਮਤਲਬ ਇਹੋ ਹੀ ਹੈ ਵੀ ਕਿਸੇ ਨੇ ਮਤਲਬ ਜ- ਇਤਲਾਹ ਦਿੱਤੀ ਆ ਉਹਨਾਂ ਨੇ, ਪਹਿ- ਤਾਂ ਹੀ ਪਹਿਲਾਂ ਪ੍ਰੋਗਰਾਮ ਬਣਿਆ।
ਹਾਂ, ਪਹਿਲਾਂ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕਦਮ ਉਹ ਐਂਟਰ ਹੋਏ।
ਹਾਂਜੀ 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 ਤਾਂ ਹੀ ਆਏ ਨੇ ਸਾਡੇ। ਇਹ ਪਹਿਲਾਂ ਪਤਾ ਸੀ, ਸੂਹ ਸੀ ਉਹਨਾਂ ਨੂੰ ਵੀ ਇਹਨਾਂ ਜਾਣਾ ਅਤੇ ਅਸੀਂ ਮਤਲਬ ਕੰਮ ਕਰਨਾ, ਕਿਉਂਕਿ ਸਭ ਕੈਮਰੇ ਦੱਸਦੇ ਪਏ ਆ ਉਹ ਪ ਪਹਿਲਾਂ ਹੀ ਬੰਦੇ ਖਲੋਤੇ ਸੀ। ਅਸੀਂ ਜਦੋਂ ਨਿਕਲ ਕੇ ਗਏ, ਉਹਨਾਂ ਵੇਖਿਆ ਵੀ ਗੱਡੀ ਨਿਕਲ ਗਈ ਆ, ਉਹ ਬਾਅਦ 'ਚ ਉਸ ਵੇਲੇ ਅੰਦਰ ਵੜ ਗਏ ਨੇ।
ਹਾਂ, ਨਹੀਂ, ਇੱਥੋਂ ਨਹੀਂ, ਇੱਥੋਂ ਅ, ਤੋੜਨ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਟੁੱਟਾ ਨਹੀਂ ਹੈਗਾ।
ਅੱਛਾ, ਅੰਦਰ ਜਿਹੜੇ ਅਲਮਾਰੀਆਂ ਤੋੜਨ ਦੀ ਕੋਸ਼ਿਸ਼ ਕੀਤੀ।
ਕੋਸ਼ਿਸ਼ ਕੀਤੀ, ਨਹੀਂ ਟੁੱਟੀਆਂ। ਉਹ ਬਸ ਉਹਨਾਂ ਨੂੰ ਜੋ ਮੋਟਾ ਸਮਾਨ ਇੱਕ ਵਾਰੀ ਮਿਲ ਗਿਆ, ਉਹ ਨਿਕਲਣ ਦੀ ਉਹਨਾਂ ਨੇ ਭੱਜਣ ਦੀ ਕੀਤੀ, ਲੈ ਕੇ ਨਿਕਲ ਗਏ।
ਠੀਕ।
ਬਿਲਕੁਲ ਸੰਤੁਸ਼ਟ ਹਾਂ ਜੀ। ਉਹ ਪੂਰਾ ਰਾਤ ਸਾਡੇ ਕੋਲ ਤਿੰਨ ਸਾਢੇ ਤਿੰਨ ਘੰਟੇ ਰਹੇ ਆ ਕੇ ਪੂਰੀ ਉਹਨਾਂ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਆਪਾਂ ਮਤਲਬ ਤੁਹਾਨੂੰ ਜਲਦ ਹੀ ਇਹਦਾ ਮਤਲਬ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਤੁਹਾਡਾ ਪੁਸ਼ਟੀ ਕਰ ਦਾਂਗੇ ਬੰਦਿਆਂ ਦੀ।
ਹਾਂ, ਫਤਿਹਗੜ੍ਹ ਚੂੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਕਿਸੇ ਮੌਕੇ 'ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਮਲੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ। ਘਰੋਂ ਕੋਈ ਅ, ਜਿਹੜਾ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ ਸਾਢੇ ਕੁ ਬਾਰਾਂ ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪ੍ਰਾਈਮ ਫੀਸ ਪਤਾ ਲੱਗਾ। ਅਸੀਂ ਇਹਦੀ ਜਿਹੜੀ ਪ੍ਰੀਮੀਅਮ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ। ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਸਮਝ ਆਈ ਹੈ ਕਿ ਬਾਰਾਂ ਵਜੇ ਚੁਰੰਜਾ ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ ਸ਼- ਅ, ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ। ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ ਜਿਹੜਾ ਇਕੱਲਾ ਹੈ, ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ ਉਨੱਤੀ ਕੁ ਮਿੰਟ ਅੰਦਰ ਰਿਹਾ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ। ਹਾਂ, ਬਸ ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਐਫ ਆਈ ਆਰ ਵਗੈਰਾ ਦਰਜ ਕਰ ਰਹੇ ਹਾਂ। ਇਹ ਕਿਸੇ ਨੂੰ ਜੋ ਸਾਹਮਣੇ ਸਾਹਮ- ਲ- ਲੱਗ ਰਿਹਾ ਪ੍ਰੀ ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ- ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ।